ਇਹ ਅੱਜ ਸਾਡੇ ਕੌਮ ਵਾਸਤੇ ਵੀ ਬੜੀ ਮਾਣ ਵਾਲੀ ਗੱਲ ਆ ਕਿ ਸਾਡੀਆਂ ਧੀਆਂ ਨੇ ਸਾਡੀ ਕੌਮ ਦਾ ਨਾਮ ਬਹੁਤ ਉੱਚਾ ਕੀਤਾ ਤੇ ਸਾਰੇ ਪੰਥ ਦਾ ਫਰਜ਼ ਬਣਦਾ ਕਿ ਇਹਨਾਂ ਧੀਆਂ ਦੇ ਸਿਰ ਤੇ ਮਿਹਰ ਪ੍ਰਿਆਰ ਅਰਦਾਸ ਕਰਨ ਵਾਸਤੇ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਨ ਕਿ ਇਹਨਾਂ ਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਚ ਰੱਖਣ ਬਲੰਦੀਆਂ ਤੇ ਪਹੁੰਚਾਉਣ ਤਾਂ ਕਿ ਜੋ ਕੌਮ ਦਾ ਹੋਰ ਸੇਵਾ ਵੀ ਕਰਨ ਤੇ ਹੋਰ ਨਾਂ ਉੱਚਾ ਕਰਨ ਇਸ ਕਰਕੇ ਸਾਨੂੰ ਬਹੁਤ ਉਹਨਾਂ ਬੱਚੀਆਂ ਤੇ ਮਾਣ ਆ ਉਹਨਾਂ ਦੇ ਅਧਿਆਪਕਾਂ ਤੇ ਮਾਣ ਆ ਉਹਨਾਂ ਦੇ ਪਰਿਵਾਰਾਂ ਤੇ ਮਾਣ ਆ ਕਿ ਜਿਨ੍ਹਾਂ ਨੇ ਇਹੋ ਜਿਹਾ ਹੋਣ ਹਰ ਬੱਚੀਆਂ ਨੂੰ ਇਹ ਇਥੋਂ ਤੱਕ ਪਹੁੰਚੀਆਂ ਜਿਨ੍ਹਾਂ ਨੇ ਕੌਮ ਦਾ ਸਿਰ ਉੱਚਾ ਕੀਤਾ ਤੇ ਬਾਕੀ ਸਾਡੀ ਨੌਜਵਾਨੀ ਨੂੰ ਅਪੀਲ ਆ ਕਿ ਜੋ ਅਸੀਂ ਅੱਜ ਰਸਤੇ ਤੋਂ ਗੁਰੂ ਤੋਂ ਟੁੱਟ ਕੇ ਭਟਕ ਚੁੱਕੇ ਆ ਨਸ਼ੇ ਜਾ ਰਹੇ ਆ ਇਹਨਾਂ ਬੱਚੀਆਂ ਤੋਂ ਸਿੱਧ ਲੈ ਕੇ ਅਸੀਂ ਆਪਣਾ ਚੰਗਾ ਜੀਵਨ ਬਣਾਈਏ ਚੰਗੀਆਂ ਆ ਪੜ੍ਹਾਈ ਕਰੀਏ ਆਪਣੀ ਕੌਮ ਨੂੰ ਕੋ ਚੰਗੇ ਕੋਈ ਮਤਲਬ ਸੇਵਾ ਕਰੀਏ ਕਿ ਜਦ ਤਨ ਸਾਡੀ ਕੌਮ ਦਾ ਵੀ ਨਾਂ ਉੱਚਾ ਹੋਵੇ ਸਾਡੇ ਮਾਂ ਪਿਓ ਦਾ ਵੀ ਨਾਂ ਉੱਚਾ ਹੋਵੇ ਸਾਡੇ ਸਮਾਜ ਚ ਵੀ ਕੋਈ ਚੰਗੇ ਬਰਤਾਰਾ ਵਰਤੇ ਇਸ ਕਰਕੇ ਸਾਨੂੰ ਇਹ ਸਾਰੇ ਹੋਰ ਧੰਦੇ ਛੱਡ ਕੇ ਹੋਰ ਗਲਤ ਪਾਸਿਆਂ ਤੋਂ ਆਪਣੇ ਆਪ ਨੂੰ ਮੋੜ ਕੇ ਇਹ ਇਹ ਗੁਰੂ ਵਾਲੇ ਪਾਸੇ ਨੂੰ ਆਈਏ ਇਹਨਾਂ ਬੱਚਿਆਂ ਤੋਂ ਪ੍ਰੇਰਣਾ ਲਈਏ ਤੇ ਇਹਨਾਂ ਨੂੰ ਆਪਾਂ ਵੀ ਹਿੰਮਤ ਮਾਰੀਏ ਤੇ ਆਪਾਂ ਵੀ ਚੰਗੇ ਪਾਸੇ ਲੱਗੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੇ ਬੰਡਾਲਾ ਪਿੰਡ ਵਿਖੇ ਸਾਡੀਆਂ ਕੌਮ ਦੀਆਂ ਜਦੋਂ ਹੌਨਹਾਰ ਬੇਟੀਆਂ ਸਾਡੀਆਂ ਗੁਰਸ਼ਰਨਕੌਰ ਤੇ ਬੇਟੀ ਗੁਰਪ੍ਰੀਤਕੌਰ ਉਹਨਾਂ ਦੇ ਸਨਮਾਨ ਵਾਸਤੇ ਇਲਾਕਾ ਨਿਵਾਸੀਆਂ ਨੇ ਬੜਾ ਵਧੀਆ ਉਦਦਮ ਤੇ ਉਪਰਾਲਾ ਕੀਤਾ ਸੀ ਕਿਉਂਕਿ ਇਹ ਜਿਹੜੀਆਂ ਹੌਨਹਾਰ ਬੱਚੀਆਂ ਜਿਹੜੀਆਂ ਸਿੱਖੀ ਸਿਧਕ ਤੇ ਭਰੋਸੇ ਦੇ ਉੱਤੇ ਚੱਲਣ ਵਾਲੀਆਂ ਗੁਰੂ ਸਾਹਿਬ ਦੇ ਨਾਲ ਜੁੜੀਆਂ ਨੇ ਔਰ ਉਹਨਾਂ ਦਾ ਸਨਮਾਨ ਕਰਨਾ ਉਹਨਾਂ ਦੀ ਪ੍ਰਾਪਤੀ ਲਈ ਉਹਨਾਂ ਦੇ ਹੌਸਲਾ ਫਜ਼ਾਈ ਕਰਨੀ ਸਮੂਚਾ ਇਲਾਕਾ ਨਿਵਾਸੀਆਂ ਵੱਲੋਂ ਬਾਕੀ ਬੇਟੀਆਂ ਲਈ ਵੀ ਇੱਕ ਪ੍ਰੇਰਨਾ ਸਰੋਤ ਬਣ ਜਾਂਦੇ ਹੈ ਇਹ ਜੇ ਪ੍ਰੋਗਰਾਮ ਸੋ ਇਸ ਵਿਸ਼ੇਸ਼ ਤੌਰ ਤੇ ਅਸੀਂ ਅੱਜ ਉਹਨਾਂ ਦਾ ਸਨਮਾਨ ਕਰਨ ਲਈ ਬੇਟੀਆਂ ਦੀ ਹੌਸਲਾ ਅਫਜ਼ਾਈ ਕਰਨ ਲਈ ਉਹਨਾਂ ਨੂੰ ਉਤਸ਼ਾਹ ਦੇਣ ਲਈ ਉਹਨਾਂ ਨੂੰ ਸ਼ਾਬਾਸ਼ੀ ਦੇਣ ਲਈ ਸਮੁੱਚੀਆਂ ਸੰਗਤਾਂ ਦੇ ਨਾਲ ਇੱਥੇ ਪਹੁੰਚੇ ਸੀ ਸੋ ਇੱਥੇ ਆ ਕੇ ਬੜਾ ਬੜੀ ਮਨ ਨੂੰ ਤਸੱਲੀ ਹੋਈ ਹੈ ਕਿ ਸਾਡੀ ਕੌਮ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਹੋਣ ਹਾਰੀਆਂ ਬੇਟੀਆਂ ਦੀ ਕੋਈ ਕਮੀ ਨਹੀਂ ਹੈ ਕੋਈ ਘਾਟ ਨਹੀਂ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਸੋ ਬਹੁਤ ਹੀ ਅਦੁੱਤੀ ਸਨਮਾਨ ਦਿੱਤਾ ਗਿਆ ਕਰਦੇ ਹਾਂ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਇਹ ਅੱਜ ਸਾਡੇ ਕੌਮ ਵਾਸਤੇ ਵੀ ਬੜੀ ਮਾਣ ਵਾਲੀ ਗੱਲ ਆ ਕਿ ਸਾਡੀਆਂ ਧੀਆਂ ਨੇ ਸਾਡੀ ਕੌਮ ਦਾ ਨਾਮ ਬਹੁਤ ਉੱਚਾ ਕੀਤਾ ਤੇ ਸਾਰੇ ਪੰਥ ਦਾ ਫਰਜ਼ ਬਣਦਾ ਕਿ ਇਹਨਾਂ ਧੀਆਂ ਦੇ ਸਿਰ ਤੇ ਮਿਹਰ ਪ੍ਰਿਆਰ ਅਰਦਾਸ ਕਰਨ ਵਾਸਤੇ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਨ ਕਿ ਇਹਨਾਂ ਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਚ ਰੱਖਣ ਬਲੰਦੀਆਂ ਤੇ ਬਚਾਉਣ ਤਾਂ ਕਿ ਜੋ ਕੌਮ ਦਾ ਹੋਰ ਸੇਵਾ ਵੀ ਕਰਨ ਤੇ ਹੋਰ ਨਾਮ ਉੱਚਾ ਕਰਨ ਇਸ ਕਰਕੇ ਸਾਨੂੰ ਬਹੁਤ ਉਹਨਾਂ ਬੱਚੀਆਂ ਤੇ ਮਾਣ ਆ ਉਹਨਾਂ ਦੇ ਅਧਿਆਪਕਾਂ ਤੇ ਮਾਣ ਆ ਉਹਨਾਂ ਦੇ ਪਰਿਵਾਰਾਂ ਤੇ ਮਾਣ ਆ ਕਿ ਜਿਨ੍ਹਾਂ ਨੇ ਇਹੋ ਜਿਹਾ ਹੋਣ ਹਰ ਬੱਚੀਆਂ ਨੂੰ ਇਹ ਇਥੋਂ ਤੱਕ ਪਹੁੰਚੀਆਂ ਜਿਨ੍ਹਾਂ ਨੇ ਕੌਮ ਦਾ ਸਿਰ ਉੱਚਾ ਕੀਤਾ ਤੇ ਬਾਕੀ ਸਾਡੀ ਨੌਜਵਾਨੀ ਨੂੰ ਅਪੀਲ ਆ ਕਿ ਜੋ ਅਸੀਂ ਅੱਜ ਰਸਤੇ ਤੋਂ ਗੁਰੂ ਤੋਂ ਟੁੱਟ ਕੇ ਭਟਕ ਚੁੱਕੇ ਆ ਨਸ਼ੇ ਜਾ ਰਹੇ ਆ ਇਹਨਾਂ ਬੱਚੀਆਂ ਤੋਂ ਸਿੱਧ ਲੈ ਕੇ ਅਸੀਂ ਆਪਣਾ ਚੰਗਾ ਜੀਵਨ ਬਣਾਈਏ ਚੰਗੀਆਂ ਆ ਪੜ੍ਹਾਈ ਕਰੀਏ ਆਪਣੀ ਕੌਮ ਨੂੰ ਕੋ ਚੰਗੇ ਕੋਈ ਮਤਲਬ ਸੇਵਾ ਕਰੀਏ ਕਿ ਜੇ ਦਿਨ ਸਾਡੀ ਕੌਮ ਦਾ ਵੀ ਨਾਂ ਉੱਚਾ ਹੋਵੇ ਸਾਡੇ ਮਾਂ ਪਿਓ ਦਾ ਵੀ ਨਾਂ ਉੱਚਾ ਹੋਵੇ ਸਾਡੇ ਸਮਾਜ ਚ ਵੀ ਕੋਈ ਚੰਗੇ ਬਰਤਾਰਾ ਵਰਤੇ ਇਸ ਕਰਕੇ ਸਾਨੂੰ ਇਹ ਸਾਰੇ ਹੋਰ ਧੰਦੇ ਛੱਡ ਕੇ ਹੋਰ ਗਲਤ ਪਾਸਿਆਂ ਤੋਂ ਆਪਣੇ ਆਪ ਨੂੰ ਮੋੜ ਕੇ ਇਹ ਇਹ ਗੁਰੂ ਵਾਲੇ ਪਾਸੇ ਨੂੰ ਆਈਏ ਇਹਨਾਂ ਬੱਚਿਆਂ ਤੋਂ ਪ੍ਰੇਰਣਾ ਲਈਏ ਤੇ ਇਹਨਾਂ ਨੂੰ ਆਪਾਂ ਵੀ ਹਿੰਮਤ ਮਾਰੀਏ ਤੇ ਆਪਾਂ ਵੀ ਚੰਗੇ ਪਾਸੇ ਲੱਗੀਏ ਜਿੱਥੇ ਤੁਹਾਡੇ ਵੱਲੋਂ ਸਰਮਾਨਾ ਚੋਣਾਂ ਲੈ ਕੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਜੜੀਆਂ ਉੱਥੇ ਨਿਬਲ ਕੀਤੀਆਂ ਹਾਂਜੀ ਤਿਆਰੀਆਂ ਪੂਰੇ ਜੋਰਾਂ ਨਾਲ ਚੱਲ ਰਹੀਆਂ ਜੀ ਇਹ ਠੀਕ ਹੈ ਕਿ ਦੋ ਦੋ ਚਾਰ ਦਿਨ ਦੇ ਵਿੱਚ ਵਿੱਚ ਅਸੀਂ ਉਹ ਕੈਂਡੀਡੇਟ ਵੀ ਅਨਾਉਂਸ ਕਰ ਦਾਂਗੇ ਤੇ ਬਾਕੀ ਠੀਕ ਹੈ ਸੰਤਾਂ ਦਾ ਬਹੁਤ ਵੱਡਾ ਭਾਈ ਸੰਦੀਪ ਸਿੰਘ ਸਣੀ ਉਮੀਦਵਾਰ ਹੋ ਸਕਦੇ ਨੇ ਜੀ ਅਕਾਲੀ ਦਲ ਮਾਰਕਸ ਪੰਜਾਬ ਦੇ ਉਮੀਦਵਾਰ ਹੋ ਗਈ ਸੋਸ਼ਲ ਮੀਡੀਆ ਤੇ ਕਿ ਸੰਦੀਪ ਦਾ ਪਰਿਵਾਰ ਕਹਿ ਰਿਹਾ ਹੈ ਕਿ ਉਹਨਾਂ ਨੂੰ ਕਿਹਾ ਜਾ ਰਿਹਾ ਇਸ ਤਰ੍ਹਾਂ ਮਲਗੀ ਦੱਸਿਆ ਗਿਆ ਕਿ ਉਹ ਆਜ਼ਾਦ ਉਹ ਜਿਹੜੀ ਚੋਣਾਂ ਲੜਨਗੇ ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਸੰਦੀਪ ਸਿੰਘ ਸੰਨੀ ਜੋ ਹੈ ਉਹਦੀ ਜਿਹੜੀ ਉਹ ਇੱਕ ਸਾਡੀ ਕੌਮ ਦਾ ਜੋਦਾ ਹੈ ਇਹ ਸਾਰੀ ਕੌਮ ਦਾ ਹੀ ਫਰਜ਼ ਬਣਦਾ ਕਿ ਉਸ ਜੋਦਿਆਂ ਨੂੰ ਮਾਨਸਤ ਕਰ ਦੇਉਂਦਾ ਅਸੀਂ ਚਾਹੁੰਦੇ ਹਾਂ ਕਿ ਸਾਰੀਆਂ ਦਰਾਂ ਨੂੰ ਪਾਰਟੀਵਾਦੀ ਧੜੇਵਾਦੀ ਤੋਂ ਉੱਠ ਕੇ ਇੱਕ ਉਹ ਜੇ ਉਹ ਇਸ ਚੋਣ ਮੈਦਾਨ ਚਾਹੁੰਦੇ ਆ ਤੇ ਸਾਰਿਆਂ ਦਾ ਫਰਜ਼ ਬਣਦਾ ਨਾਲ ਤਾਂ ਵੱਤ ਤੋਂ ਵੱਸ ਆ ਦੇਣਾ ਤੁਹਾਡੀ ਪਿਛਲੇ ਦਿਨਾਂ ਵਿੱਚ ਮੁਲਾਕਾਤ ਹੋਈ ਹੈ ਜੀ ਉਹਦੇ ਵਿੱਚ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਅਸੀਂ ਆਜ਼ਾਦ ਲੜਨਾ ਚਾਹੁੰਦੇ ਆ ਜੋ ਤੁਹਾਡੀ ਪਾਰਟੀ ਦੇ ਵੱਲੋਂ ਕਾਲੀ ਤਲਵਾਰਸ ਪੰਜਾਬ ਦੇ ਵੱਲੋਂ ਲੜਨਾ ਚਾਹੁੰਦੇ ਨਹੀਂ ਇਹ ਚਲੋ ਪਰਿਵਾਰ ਦਾ ਫੈਸਲਾ ਜੀ ਜਿੱਦਾਂ ਉਹਨਾਂ ਨੂੰ ਠੀਕ ਲੱਗਦਾ ਹੋਵੇ ਅਸੀਂ ਉਹਨਾਂ ਨਾਲ ਪੂਰਨ ਸਹਿਯੋਗ ਕਰਾਂਗੇ ਉਹ ਜਿੱਦਾਂ ਵੀ ਆਜ਼ਾਦ ਲੜਨਾ ਚਾਹਣ ਜਾਂ ਸਾਡੀ ਪਾਰਟੀ ਨਾਲ ਲੜਨਾ ਚਾਹਣ ਤਾਂ ਵੀ ਉਹਨਾਂ ਦੇ ਦਰਵਾਜ਼ੇ ਖੁੱਲੇ ਆ ਜਿੱਦਾਂ ਵੀ ਉਹਨਾਂ ਨੂੰ ਠੀਕ ਲ ਗਵਸਤੀ ਕੋ ਥੋਪ ਨਹੀਂ ਰਹੇ ਅਸੀਂ ਚਾਹੁੰਨੇ ਕਿ ਕੌਮ ਦਾ ਮਸਲਾ ਤੇ ਸਾਰੀ ਕੌਮ ਨੂੰ ਇਕੱਠੇ ਹੋ ਕੇ ਚੰਬੜਾ ਮਾਰਨੀ ਪਵੇ ਤਾਂ ਖਾਸ ਤੌਰ ਤੇ ਜਿਹੜਾ ਨਵਾਂ ਅਕਾਲੀ ਦਲ ਬਣਿਆ ਗਿਆ ਨਹੀਂ ਹਰਪ੍ਰੀਤ ਸਿੰਘ ਵਾਲਾ ਉਹਨਾਂ ਦੇ ਨਾਲ ਅਲਾਈਅੰਸ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਦੇ ਵੱਲੋਂ ਚਿੰਤਾ ਪ੍ਰਗਟਾਈ ਜਾ ਰਹੀ ਹੈ ਕੀ ਲੱਗਦਾ ਕੋਈ ਕਿਸੇ ਤਰ੍ਹਾਂ ਦਾ ਅਲਾਈਅੰਸ ਹੋ ਸਕਦਾ ਜੀ ਵਾਰਿਸ ਪੰਜਾਬ ਦਾ ਨੇ ਐਲयंस ਆਲੀ ਤਾਂ ਕੋਈ ਗੱਲ ਨਹੀਂ ਜੇ ਸੀਟ ਤੇ ਸਾਰੇ ਕੋਈ ਸਹਿਯੋਗ ਦੰਦੇ ਤੇ ਅਸੀਂ ਉਹਨਾਂ ਦਾ ਅਸੀਂ ਕਹਿੰਨੇ ਕਿ ਸਾਰਿਆਂ ਨੂੰ ਆਪੋ ਆਪਣੇ ਨਿੱਜ ਤੋਂ ਉਪਰ ਉੱਠ ਕੇ ਉਹਨਾਂ ਦੀ ਜਿਹੜੀ ਆ ਉਹਨਾਂ ਵਾਸਤੇ ਕੰਮ ਕਰਨਾ ਚਾਹੀਦਾ ਉਹਨਾਂ ਨੂੰ ਜਿਤਾਉਣ ਵਾਸਤੇ ਸਾਨੂੰ ਸਾਰੀ ਕੌਮ ਨੂੰ ਹੰਬੜਾ ਮਾਰਨਾ ਚਾਹੀਦਾ ਜੇ ਸਾਰਿਆਂ ਆਉਂਦੇ ਤੇ ਸਸੀਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਬਾਪੂ ਦੀ ਹੜਾਂ ਵਾਲੇ ਇਲਾਕਿਆਂ ਦੇ ਵਿੱਚ ਲਗਾਤਾਰ ਤੁਸੀਂ ਵਿਚਰ ਰਹੇ ਹੋ ਤਾਂ ਕੀ ਲੱਗਦਾ ਜੀ ਹੜਾਂ ਨੂੰ ਲੈ ਕੇ ਜਿਹੜੀਆਂ ਲੋਕਾਂ ਦੇ ਸਾਹਮਣੇ ਅੱਗੇ ਭਵਿੱਖ ਦੀਆਂ ਚੁਣੌਤੀਆਂ ਨੇ ਤਾਂ ਇਸੇ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਦੀਆਂ ਵੀ ਚਿੰਤਾਵਾਂ ਨੇ ਕਿ ਕੋਈ ਪੋਲੀਟੀਕਲ ਧਿਰ ਦਾ ਕੋਈ ਲੀਡਰ ਗਰਾਉਂਡ ਤੇ ਨਜ਼ਰ ਨਹੀਂ ਆ ਰਿਹਾ ਕੇਵਲ ਜਥੇਬੰਦੀਆਂ ਹੀ ਆਪਣੇ ਨਿੱਜੀ ਤੌਰ ਤੇ ਕੰਮ ਕਰ ਰਹੀਆਂ। ਇਹ ਮੇਰੇ ਖਿਆਲ ਹੈ ਕਿ ਸਾਡੀ ਜਿਹੜੀ ਕਿ ਬਹੁਤ ਬਦਕਿਸਮਤੀ ਆ ਇਹ ਕੰਮ ਤੇ ਸਰਕਾਰਾਂ ਦੇ ਕਰਨ ਵਾਲੇ ਸੀ। ਅਗਾਉਂ ਪ੍ਰਬੰਧ ਕਰਨੇ ਕਿ ਹੋ ਜੇ مصیبتਾਂ ਨਾ ਹੋਣ, ਲੋਕਾਂ 'ਇਹਦੀਆਂ مصیبتਾਂ ਦੀ ਮਾਰ ਨਾ ਹੋਣ ਪਰ ਸਰਕਾਰਾਂ ਨੇ ਨਾ ਪਹਿਲਾਂ ਕੋਈ ਪ੍ਰਬੰਧ ਕੀਤੇ ਤੇ ਨਾ ਹੋਣੀ ਕੁਛ ਕੀਤਾ ਜਾ ਰਿਹਾ। ਇਹ ਮੈਂ ਨਾ ਕਿ ਪੰਜਾਬ ਦੇ ਲੋਕਾਂ ਦਾ ਗੁਰੂ ਮਹਾਰਾਜ ਦੀ ਬਖਸ਼ਿਸ਼ ਆ ਕਿ ਉਹ ਜਿਨ੍ਹਾਂ ਨੇ ਰਲ ਮਿਲ ਕੇ ਇਹਨਾਂ ਜਿਹੜੇ ਪੀੜਤ ਪ੍ਰਵਾਪਰ ਹੈਗੇ ਸੀ ਹੜਪੀੜਤ ਲੋਕ ਸੀਗੇ ਉਹਨਾਂ ਦਾ ਉਹਨਾਂ ਨੇ ਸਹਿਯੋਗ ਦਿੱਤਾ ਜਿੰਨੇ ਵੀ ਜਥੇਬੰਦੀਆਂ ਨੇ ਜਿੰਨੇ ਵੀ ਧਿਰਾਂ ਨੇ ਦਿੱਤਾ ਜਿੰਨੀਆਂ ਵੀ ਸੰਗਤਾਂ ਪੰਜਾਬ ਦੀਆਂ ਪੰਜਾਬ ਤੋਂ ਬਾਹਰ ਦੀਆਂ ਨੇ ਅਸੀਂ ਸਾਰਿਆਂ ਦਾ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਆ ਤੇ ਗੁਰੂ ਮਹਾਰਾਜ ਦੇ ਚਰਨਾਂ ਅਰਦਾਸ ਕਰਦੇ ਆ ਕਿ ਉਹ ਅੱਗੇ ਤੋਂ ਇਹੋ ਜਿਹਾ ਸਮਾਂ ਨਾ ਆਵੇ ਕਿ ਇਹ ਇਹ ਲੋਕ ਇਹਨੇ ਜਿਹੜਾ ਜਿੰਨੀਆਂ ਮੁਸੀਬਤਾਂ ਚ ਕਿਰੇ ਆ ਉਹ ਠੀਕ ਹੈ ਕਿ ਪੰਜਾਬ ਦੇ ਲੋਕਾਂ ਨੇ ਵੀ ਅਸੀਂ ਬਹੁਤ ਮਤਲਬ ਉਹਨਾਂ ਦਾ ਵੀ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਸਰਕਾਰਾਂ ਜਾਂ ਕੋਈ ਉਹਨਾਂ ਦੀ ਬਾਹ ਫੜਨ ਵਾਲਾ ਨਹੀਂ ਸੀ ਉਹਨਾਂ ਸਾਰਿਆਂ ਆ ਕੇ ਇਹਦੇ ਚ ਬਹੁਤ ਵੱਡਾ ਯੋਗਦਾਨ ਪਾਇਆ ਇਸ ਕਰਕੇ ਸਾਰਿਆਂ ਦਾ ਦੋ ਸਿੱਖ ਬੱਚਿਆਂ ਨੂੰ ਤੁਹਾਡੀ ਜਥੇਬੰਦੀ ਵੱਲੋਂ ਸਨਮਾਨ ਦਿੱਤਾ ਗਿਆ ਤਾਂ ਕੀ ਲੱਗਦਾ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਮੌਰ ਸੰਸਥਾ ਉਹਦੀ ਵੀ ਕੋਈ ਜ਼ਿੰਮੇਵਾਰੀ ਬਣਦੀ ਹੈ ਕੋਈ ਨੌਕਰੀ ਦੇ ਵਿੱਚ ਜਾਂ ਕਿਸੇ ਤਰ੍ਹਾਂ ਦਾ ਉਹਨਾਂ ਦੇ ਵੱਲੋਂ ਸਮਰਥਨ ਦੇਣਾ ਚਾਹੀਦਾ ਹੈ ਇਹ ਇਹਦਾ ਮੇਰਾ ਖਿਆਲ ਹੈ ਕਿ ਸਾਨੂੰ ਸਾਰਿਆਂ ਨੂੰ ਸਾਡੀਆਂ ਇਹ ਸੰਸਥਾਵਾਂ ਨੂੰ ਵੀ ਇਹਨਾਂ ਬੱਚਿਆਂ ਨੂੰ ਵੱਧ ਤੋਂ ਵੱਧ ਸਹਿਯੋਗ ਦੇ ਕੇ ਵੱਦੋਂ ਵੱਧ ਇਹਨਾਂ ਦੀ ਹੌਸਲਾ ਫਜ਼ਾਈ ਕਰਕੇ ਇਹਨਾਂ ਨੂੰ ਬਹੁਤ ਬੱਚੇ ਉੱਚੇ ਮਕਾਮ ਤੇ ਜਿੱਦਾਂ ਬੱਚੇ ਆਉਣ ਆ ਰਿਹਾ ਚੰਗੇ ਪੜ੍ਹਾਈ ਚੋਂ ਚੰਗਾ ਦਿਮਾਗ ਆ ਤੇ ਇਹਨਾਂ ਨੂੰ ਸਾਨੂੰ ਵੱਦੋਂ ਵੱਧ ਪੜਾ ਕੇ ਕੌਮ ਦੇ ਕੁਝ ਆਗੂ ਬਣਾਉਣਾ ਚਾਹੀਦਾ ਕਿ ਜਿਹੜੇ ਨੌਜਵਾਨੀ ਸਾਡੀ ਜਿਹੜੀ ਆ ਇਹਨਾਂ ਤੋਂ ਚੰਗੀ ਸਿਹਤ ਲੈ ਕੇ ਚੀਚਾ ਆਪਣਾ ਚੰਗਾ ਜੀਵਨ ਬਣਾ ਸਕੇ ਪੰਜਾਬ ਨੂੰ ਚੰਗੀ ਕੋਈ ਦੇਣ ਦੇ ਸਕਣ ਅਸੀਂ ਤੇ ਕਿਹਨੇ ਕਿ ਸਾਰਿਆਂ ਨੂੰ ਸਾਨੂੰ ਸਾਡੀਆਂ ਸੰਸਥਾਵਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਆ ਉਹਨਾਂ ਦੇ ਜਿਹੜੀ ਆਉਣ ਵਾਲੇ ਸਮੇਂ ਚ ਕੋਈ ਸਿੱਖਿਆ ਦਿਆਂ ਜਾਂ ਕਿਸੇ ਚੀਜ਼ ਦੀ ਵੀ ਜਿਹੜੀਆਂ ਕੋਈ ਉਹਨਾਂ ਨੂੰ ਕੋਈ ਮੁਸ਼ਕਲ ਨਾ ਇਸ ਕਰਕੇ ਸਾਰਿਆਂ ਨੂੰ ਉਹਨਾਂ ਦਾ ਸਹਿਯੋਗ ਦੇਣਾ ਚਾਹੀਦਾ ਬਾਕੀ ਸਾਡੀ ਜੱਥੇਬੰਦੀ ਇਹ ਵੀ ਵਾਦਾ ਕਰਦੀ ਆ ਕਿ ਇਹਨਾਂ ਬੱਚਿਆਂ ਨੂੰ ਉਹਨਾਂ ਦੀ ਪੜ੍ਹਾਈ ਲਿਖਾਈ ਵਾਸਤੇ ਜੇ ਕਿਸੇ ਕਿਸਮ ਦੀ ਕੋਈ ਦਿੱਕਤ ਆਉਂਦੀ ਤੇ ਅਸੀਂ ਉਹਨਾਂ ਦੇ ਨਾਲ ਖੜੇ ਹਾਂ ਦੇਸ਼ ਵਿਦੇਸ਼ ਵਿੱਚ ਬੈਠਾ ਜਿਹੜਾ ਪੰਜਾਬੀ ਭਾਈਚਾਰਾ ਉਹਨਾਂ ਦੇ ਸਾਹਮਣੇ ਇੱਕ ਵੱਡਾ ਸਵਾਲ ਤੇ ਵੱਡੀ ਇੱਕ ਚਿੰਤਾ ਕਹਿ ਸਕਦੇ ਕਿ ਜਿਹੜੀਆਂ ਪੀਐਸਐਫ ਦੀਆਂ ਟੁਕੜੀਆਂ ਬਾਰਡਰਾਂ ਤੇ ਭੇਜੀਆਂ ਜਾ ਰਹੀਆਂ ਤਾਂ ਇਸੇ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਇੱਕ ਚਰਚਾ ਕਿ ਭਾਈ ਰਾਜੂਵਾਲਾ ਨੂੰ ਫਾਂਸੀ ਦਿੱਤੀ ਜਾ ਸਕਦੀ ਆ ਜਾਂ ਦੂਜੇ ਪਾਸੇ ਜਿਸ ਅਸੂਹ ਦੇ ਨਾਲ ਆਰਮੀ ਚੀਫ ਦੀਆਂ ਸਟੇਟਮੈਂਟਸ ਆ ਰਹੀਆਂ ਤੇ ਇਹਦੇ ਤੋਂ ਬਹੁਤ ਸਾਰੇ ਇਤਗਾਜੇ ਲਾਏ ਜਾ ਰਹੇ ਨੇ ਕਿ ਦੂਜੀ ਜਿਹੜਾ ਪਾਕਿਸਤਾਨ ਉਹਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਟਕਰਾਅ ਕਰਨ ਦੀ ਸ਼ੁਰੂਆਤ ਆ ਤੁਸੀਂ ਕੀ ਸੋਚਦੇ ਆ ਜੀ ਮੇਰੇ ਖਿਆਲ ਹੈ ਕਿ ਸਾਡੀਆਂ ਸਰਕਾਰਾਂ ਨੂੰ ਜਦੋਂ ਹੜ੍ਹ ਹੜ੍ਹ ਆਏ ਸੀ ਉਸ ਟਾਈਮ ਤੇ ਵੱਡੀ ਤਦਾਦ ਚ ਇਹਨਾਂ ਸਵਾਮਨ ਨੂੰ ਲਿਆ ਜਾਣਾ ਚਾਹੀਦਾ ਸੀ ਤੇ ਜੋ ਇਹ ਵੀ ਜੋ ਮੇਰੇ ਖਿਆਲ ਪੰਜਾਬ ਦੀ ਇੱਕ ਪਾਸੇ ਤੇ ਕਹਿੰਦੇ ਕਿ ਪੰਜਾਬ ਦੀ ਪੁਲਿਸ ਬੜੀ ਬਹਾਦਰ ਆ ਸਭ ਕੁਝ ਕਰਨ ਵਾਲੀ ਆ ਫਿਰ ਉਹਨਾਂ ਨੂੰ ਮੇਰੇ ਖਿਆਲ ਸਾਡੇ ਮੁੱਖ ਮੰਤਰੀ ਨੂੰ ਸਾਡੇ ਪੰਜਾਬ ਚ ਨੌਜਵਾਨਾਂ ਨੂੰ ਅੱਗੇ ਲਿਆਉਣਾ ਚਾਹੀਦਾ ਸੀ ਹੋਰ ਪ੍ਰਤੀਕਰਨੀ ਚਾਹੀਦੀ ਸੀ ਸਾਨੂੰ ਬਾਹਰਲੀਆ ਸੈਂਟਰਲ ਫੋਰਸਾਂ ਦੀ ਜ ਉਹਨਾਂ ਤੇ ਨਹੀਂ ਡਿਪੈਂਡ ਕਰਨਾ ਚਾਹੀਦਾ ਕਿ ਬਾਰ ਬਾਰ ਸਾਨੂੰ ਉਹਨਾਂ ਦੀ ਲੋੜ ਪਵੇ ਇਸ ਕਰਕੇ ਸਾਡੇ ਜਿਹੜੇ ਪੁਲਿਸ ਆ ਉਹਨੂੰ ਇਹਦਾ ਦਾ ਵਧੀਆ ਟ੍ਰੇਨਿੰਗ ਦੇ ਕੇ ਵਧੀਆ ਲੋਕ ਅਤਿ ਹਿਸ਼ੀ ਬਣਾਇਆ ਜਾਣਾ ਚਾਹੀਦਾ ਕਿ ਉਹ ਸਹੀ ਤਰੀਕੇ ਨਾਲ ਕੰਮ ਕਰਨਾ ਆਜ਼ਾਦ ਤੌਰ ਤੇ ਕੰਮ ਕਰਨ ਨਾ ਕਿ ਪੋਲਿਟਿਕਲ ਦਵਾ ਦੇ ਹੱਲੇ ਆ ਕੇ ਲੋਕਾਂ ਦੇ ਝੂਠੇ ਪਰਚੇ ਕਰਨ ਜੋਕਾਂ ਨਾਲ ਨਜ਼ਾਇਜ਼ ਕਰਨ ਇਹੋ ਜੀਆਂ ਚੀਜ਼ਾਂ ਤੋਂ ਪੁਲਿਸ ਨੂੰ ਵੀ ਉੱਪਰ ਉੱਠਣਾ ਚਾਹੀਦਾ ਤੇ ਸਾਡੀਆਂ ਸਰਕਾਰਾਂ ਨੂੰ ਵੀ ਚੰਗਾ ਸੋਚਣਾ ਚਾਹੀਦਾ ਬਾਕੀ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਚ ਅਮਨ ਸ਼ਾਂਤੀ ਆਪਸੀ ਭਾਈਚਾਰਾ ਕੋਈ ਇਹੋ ਜੀ ਕੋਈ ਕੱਟਣਾ ਨਾ ਵਾਪਰੇ ਜਿੱਨਾ ਕੋਈ ਕੌਮ ਨੂੰ ਕੋਈ ਕੋਈ ਵੱਡਾ ਕੋਈ ਸੰਘਰਸ਼ ਚ ਆਉਣਾ ਪਵੇ ਜਾਂ ਕੋਈ ਤਸ਼ਦ ਚਲਣਾ ਪਵੇ ਇਸ ਕਰਕੇ ਸਾਡੀ ਤੇ ਗੁਰੂ ਮਹਾਰਾਜ ਚਰਨਾ ਚਰਦਾਸ ਆ ਕਿ ਤੇ ਸੁਖਾਂ ਤੇ ਆਪਸੀ ਪ੍ਰੇਮ ਪਾ ਰਿ ਭਾਈਚਾਰਾ ਬਣਿਆ ਰਹਿਣਾ ਚਾਹੀਦਾ ਜੀ ਭਾਈ ਦਾ ਜੋਣ ਵਾਲੀ ਜਿਹੜੀਆਂ ਕੋਸ਼ਟਾਂ ਵਾਇਰਲ ਹੋ ਰਹੀਆਂ ਉਸ ਨੂੰ ਲੈ ਕੇ ਤੁਹਾਡਾ ਚੀਜ਼ਾਂ ਇਹਦੇ ਚ ਇਹ ਤੇ ਹੁਣ ਦਿਨ ਤੱਕ ਕੋਈ ਸਰਕਾਰੀ ਸਟੇਟਮੈਂਟ ਨਹੀਂ ਆਉਂਦੀ ਕੋਈ ਇਹਨਾਂ ਨੂੰ ਅਫਵਾਹਾਂ ਨਹੀਂ ਹੋ ਸਕਦੀਆਂ ਕੋਈ ਅਸਲੀਅਤ ਵੀ ਹੋ ਸਕਦੀ ਹੈ ਸਮੇਤੋਂ ਪਹਿਲਾਂ ਦੀ ਗੱਲ ਆ ਪਰ ਮੇਰਾ ਖਿਆਲ ਹੈ ਕਿ ਸਰਕਾਰਾਂ ਨੂੰ ਇਹੋ ਜਿਹਾ ਕਦਮ ਨਹੀਂ ਉਠਾਉਣਾ ਚਾਹੀਦਾ ਕਦੇ ਵੀ ਕਿਉਂਕਿ ਉਹਨਾਂ ਨੇ ਆਪਣੀਆਂ ਸਜ਼ਾਵਾਂ ਤੋਂ ਵੱਧ ਬਹੁਤ ਸਮਾਂ ਸਜ਼ਾ ਭੁਗਤ ਚੁੱਕੀ ਬਾਕੀ ਉਹ ਸਿੰਘ ਚੜ੍ਹਦੀ ਕਲਾ ਚ ਫਾਂਸੀਆਂ ਦਾ ਵੈਸੇ ਕੋਈ ਡਰ ਨਹੀਂਗੇ ਸਿੱਖਾਂ ਨੂੰ ਪਰ ਇਹ ਚੀਜ਼ ਹੈ ਕਿ ਮੇਰੇ ਖਿਆਲ ਹੈ ਕਿ ਕਾਨੂੰਨ ਤੋਂ ਬਾਹਰ ਜਾ ਕੇ ਸਿੱਖਾਂ ਦਾ ਧੱਕੇਸ਼ਾਹੀ ਵਾਲਾ ਰਵਈਆ ਜਿਹੜਾ ਇਹਦੀ ਅਸੀਂ ਨਖੇਦੀ ਕਰਦੇ ਕਿ ਇਦਾਂ ਦਾ ਨਹੀਂ ਹੋਣਾ ਚਾਹੀਦਾ ਉਹਨਾਂ ਬੰਦੀ ਸਿੰਘਾਂ ਨੂੰ ਤੁਰੰਤ ਰਿਹਾ ਕੀਤਾ ਜਾਣਾ ਚਾਹੀਦਾ ਸਾਡੀ ਤੇ ਮਨ